ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਕੁਝ ਗੱਬਣਾ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਸੁੱਖ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਆ, ਚੰਗੀਆਂ ਝੋਟੀਆਂ ਵੀਰੇ ਸੂਈਆਂ?
ਸੂਈਆਂ ਇਹ ਹੈਗੀਆਂ ਜੋ ਅੱਜ ਤਿੰਨ ਸੂਈਆਂ ਤੇ ਤਿੰਨ ਹੀ ਗੱਭਣਾਂ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਰੇਟ ਵੀਰੇ ਨਿੱਕੇ ਨਿੱਕੇ?
ਰੇਟ ਬਿਲਕੁਲ ਜਾਇਜ਼ ਹੀ ਹੈ ਜੀ, ਕੀਮਤ ਨਿੱਕੀ ਨਿੱਕੀ ਕਰ।
ਠੀਕ ਹੈ ਜੀ। ਹਰ ਵੀਡੀਓ ਵੀਰ ਦਾ ਰੇਟ ਜਾਇਜ਼ ਹੁੰਦਾ ਵੀਰੇ, ਵੀਡੀਓ ਪੂਰੀ ਵੇਖ ਲਿਓ। ਜੋ ਵਪਾਰੀ ਵੀਰ ਪਸ਼ੂ ਖਰੀਦ ਕੇ ਖੜਦੇ ਆ, ਰੇਟ ਨਿੱਕੇ ਹੁੰਦੇ ਆ, ਵੱਡੀਆਂ ਝੋਟੀਆਂ ਨੇ। ਤਾਂ ਕਰਦੇ ਆ ਸ਼ੁਰੂ ਇਹਨਾਂ ਤੋਂ। ਹਾਂਜੀ ਵੀਰੇ, ਪਹਿਲੇ ਨੰਬਰ ਬਾਰੇ ਦੱਸਿਓ ਝੋਟੀ ਬਾਰੇ।
ਆਹ ਝੋਟੀ ਦਾ ਦੂਜਾ ਸੂਆ, ਝੋਟੀ ਬਿਲਕੁਲ ਤਿਆਰ।
ਦੂਜਾ ਸੂਆ ਬਿਲਕੁਲ ਤਿਆਰ,
ਹਾਂਜੀ ਹਾਂਜੀ। ਪਾਣੀ ਚੰਗੀ ਝੋਟੀ, ਜਿੰਨੀ ਤਾਰੀਫ ਕਰ ਲਓ ਝੋਟੀ ਦੀ ਉਨੀ। ਵੇਖੋ ਝੋਟੀ ਬਿਲਕੁਲ ਤਿਆਰ ਕੱਟੇ
ਕੀ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਓ, ਦੂਜਾ ਸੂਆ ਝੋਟੀ ਆ ਗਈ ਆ। ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਲੱਗੀ। ਤਾਂ ਹੈ ਵੀਰੇ ਉਹ ਪਤਲੇ ਚਮਚਾ। ਤਾਂ ਲੇਵੇ ਦੀ ਗੱਲ ਕਰੀਏ ਤਾਂ ਚੈੱਕ ਕਰ ਲਓ, ਐ ਥੱਬੇ ਥੁੱਬੇ ਲਾਏ ਆ ਲੇਵੇ ਵਾਲੇ। ਚੰਗੀ ਸੋਹਣੀ ਸ਼ਕੀਨ ਝੋਟੀ ਆ, ਬਹੁਤ ਸਾਫ ਸੁਥਰੀ ਵੀਰੇ, ਚੈੱਕ ਕਰ ਲਓ।
ਝੋਟੀ।
ਬਹੁਤ ਚੰਗਾ ਲੇਵਾ ਲੱਗਿਆ ਜੀ। ਇਹ ਕਿੰਨਾ ਕੁ ਦੁੱਧ ਭਰ ਦੂ ਝੋਟੀ?
ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਭਰ ਜਾਏਗੀ, ਜਦੋਂ ਦਾ ਲੇਵਾ ਲੂਗਾ। ਝੋਟੀ ਪਾੜੀ ਚੰਗੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲਓ, ਐ ਥੱਬੇ ਥੁੱਬੇ ਲਾਏ ਆ, ਤਾਂ ਦੁੱਧ ਤਾਂ ਭਰਨਾ ਹੀ ਭਰਨਾ ਵੀਰੇ।
ਇਹ ਆਈਆਂ ਹੋਈਆਂ ਝੋਟੀਆਂ।
ਲੇਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਹਜੇ ਵੀ ਦਿਨ ਲੈ ਜੂ ਵੀਰੇ ਇੱਕ ਦੋ
ਹਾਂ, ਤਿਆਰ ਹੀ ਹੈ, ਬਸ ਇੱਕ ਦੋ ਦਿਨ ਹੀ ਕੱਢਣਾ।
ਇੱਕ ਦੋ ਦਿਨ ਖੜੂ ਹਨਾ। ਤਾਂ ਸੋਹਣੀ ਝੋਟੀ ਵੀਰੇ, ਚੈੱਕ ਕਰ ਲਓ। ਐ ਲੇਵਾ ਲੂਵਾ, ਥਣ ਥੁਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਝੋਟੀ ਆ ਵੀਰੇ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਇਹੋ ਜਿਹੀ ਝੋਟੀ ਛੱਡ ਕੇ ਨਹੀਂ ਜਾਂਦੇ, ਕਿਉਂਕਿ ਬਹੁਤ ਖੂਬਸੂਰਤ ਝੋਟੀ ਆ, ਬਹੁਤ ਚੰਗੀ ਹੈ।
ਦੇਖੋ ਝੋਟੀ, ਝੋਟੀ ਬੱਚੀ ਵੀ ਕਿਤੇ ਘਰ ਸੋਹਣੀ ਲੱਗੇਗੀ। ਵੇਖੋ ਕਿੱਦਾਂ ਦੀ ਅਜੇ ਅਜੇ ਸਫ਼ਰ ਚ ਆਈਆਂ ਹੋਈਆਂ ਝੋਟੀਆਂ ਅੱਜ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਝੋਟੀ ਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਝੋਟੀ ਹੋ ਜੂ?
ਮੁੱਲ ਤੇ ਯਾਰ ਪਹਿਲਾਂ ਬੜੀਆਂ ਬੜੀਆਂ, ਮੈਂ ਬਿਲਕੁਲ ਜਾਇਜ਼ ਹੀ ਮੰਗਣਾ, ਨਾ ਇੱਕ ਵੀਹ ਕਰਨਾ ਨਾ ਇੱਕ ਪੰਦਰਾਂ, ਝੋਟੀ ਦੇ ਦਾਂਗੇ ਇੱਕ ਤਿੰਨ।
ਹਾਂਜੀ, ਇੱਕ ਤਿੰਨ ਦੀ ਮਾਨ ਤਨ ਵੀਰੇ,
ਹਾਂਜੀ, ਤਿੰਨ ਹਜ਼ਾਰ ਦਾ ਮਾਨਦਾਨ, ਪੂਰੇ ਲੱਖ ਦੀ ਹੋ ਜਾਏਗੀ ਝੋਟੀ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, ਚੈੱਕ ਕਰ ਲਓ, ਵਜਨ ਫੁੱਲ ਆ ਗਿਆ, ਤਾਂ ਰੇਟ ਵੀ ਵੀਰ ਦਾ ਜਾਇਜ਼ ਆ।
ਬਿਲਕੁਲ ਜਾਇਜ਼।
ਚੈੱਕ ਕਰੋ ਵੀਰੇ, ਵਜਨ ਵਜਨ ਚੈੱਕ ਕਰ ਲਓ ਝੋਟੀ ਦਾ, ਲੇਵਾ ਲੂਆ ਚੈੱਕ ਕਰ ਲਓ, ਐ ਥੱਬੇ ਥੁੱਬੇ ਲਾਏ ਆ।
ਦੇਖੋ ਝੋਟੀ ਵੀ
ਬਾਕੀ ਤੁਸੀਂ ਫੋਨ ਲਾ ਲਿਓ ਵੀਰੇ, ਮਾਨ ਤਾਨ ਕਰਦੀ ਹਨਾ।
ਹੋ ਜਾਏਗਾ ਮਾਨਤਾਨ ਕੋਈ।
ਤਾਂ ਵੇਖੋ ਵੀਰੇ, ਰੇਟ ਤਾਂ ਜਮਾਂ ਹੀ ਕੀ ਕਹਿੰਦੇ ਹੁੰਦੇ ਵੀਰ ਖੜਨਗੇ ਵੇਚਣ ਲਈ, ਬਹੁਤ ਚੰਗੀ ਝੋਟੀ ਆ। ਹਾਂਜੀ, ਦੂਜੇ ਨੰਬਰ ਤੇ ਆ ਗਈ, ਤਾਂ ਦੱਸਿਓ।
ਦੋ ਦੰਦ ਕੱਟੀ ਸੂਈ ਕੱਲ ਸਵੇਰ ਦੀ।
ਕੱਲ ਸਵੇਰ ਦੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਕੱਲ ਦੀ ਕੱਟੀ ਸੂਈ ਆ, ਦੋ ਦੰਦ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਬਹੁਤ ਜ਼ਿਆਦਾ ਝੋਟੀ ਦਾ। ਬਾਕੀ ਲੇਵਾ ਚੈੱਕ ਕਰਾ ਦਿੰਨੇ ਆ, ਤੋਰ ਦੇ ਵੀਰੇ ਇਹਨੂੰ। ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਐ ਸੋਹਣਾ ਲੇਵਾ ਲੱਗਿਆ। ਤੋਰ ਦੇ ਵੀਰੇ, ਲੰਮੇ ਤੋਰ। ਵੱਡੀ ਝੋਟੀ ਆ। ਬਾਕੀ ਵੀਰੇ ਕੱਦ ਕਾਠ ਫੁੱਲ ਆ ਗਿਆ, ਤਾਂ ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ ਝੋਟੀ ਨੂੰ।
ਚੰਗੀ ਸੋਹਣੀ ਸ਼ਕੀਨ ਝੋਟੀ ਆ ਵੀਰੇ, ਲੰਮੀ ਬੇਲ ਆ। ਤਾਂ ਲੇਵਾ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਵੀ। ਕਿਆ ਬਾਤ ਹੈ ਜੀ। ਵੀਰੇ, ਦੁੱਧ ਕਿੰਨਾ ਕੱਢ ਜੂ ਝੋਟੀ ਏ?
ਬਹੁਤ ਠੰਡੀ ਧੀਰੀ ਕੱਟੀ ਐ, ਉਦਾਂ ਥੋੜੀ ਕੈਮਰੇ ਤੋਂ ਡਰਦੀ ਹੋਏਗੀ ਪਰ ਲੱਤ ਵੀ ਨਹੀਂ ਚੁੱਕਦੀ ਹੋਏਗੀ, ਬਿਲਕੁਲ ਰੂੰ ਵਾਂਗੂ ਪੋਲੀ।
ਹਾਂਜੀ। ਚਵਾਚੂ
ਜੇ ਕੋਈ ਆਨਲਾਈਨ ਮੈਂ ਕਿਹਾ ਵੀਡੀਓ ਕਾਲ ਤੇ ਚਵਾ ਕੇ ਭੇਜਾਂਗੇ।
ਠੀਕ ਹੈ,
ਬਹੁਤ ਚੰਗੀ ਕੱਟੀ ਜਿਹਨੂੰ ਚੀਜ਼ ਸਿਫਤ ਕਰ ਲਓ।
ਠੀਕ ਆ। ਤਾਂ ਵੇਖੋ ਵੀਰਿਓ, ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ ਤਾਂ ਲੇਵੇ ਦੀ ਚੈੱਕ ਕਰ ਲਓ। ਐ ਚੰਗੀ ਸੋਹਣੀ ਝੋਟੀ ਕਿਹਨੂੰ ਕਹਿ ਦਈਏ, ਥੱਬੇ ਥੁੱਬੇ ਇਹਨੇ ਵੀ ਲਾਏ ਚੰਗੇ।
ਕੈਮਰੇ ਤੋਂ ਡਰਦੀ ਉਦਾਂ ਐ ਸੀਲ, ਜਨਾਨੀ ਚੋਏ ਬੰਦਾ ਚੋਏ ਹਿਲਦੀ ਨਾ ਹੋਏਗੀ।
ਠੀਕ ਹੈ ਜੀ।
ਇਹਦੇ ਪਹਿਲਾਂ ਨਾਲ ਕੱਟੀਆਂ ਲੱਗ ਹੀ ਨਹੀਂ ਲੱਗ ਦਿੰਦੀਆਂ ਕੱਲ ਦੀਆਂ ਸੂਈਆਂ ਤੇ ਹਿਲਦੀ ਵੀ ਨਹੀਂ ਵਿਚਾਰੀ।
ਬਾਕੀ ਇਹਦਾ ਕੱਦ ਕਾਠ ਵੀ ਬੜਾ ਦੋਂਦੀ ਦੇ ਹਿਸਾਬ ਨਾਲ ਹਨਾ, ਦੋ ਦੰਦ ਆ ਤਾਂ ਕੱਦ ਬਹੁਤ ਆ, ਲੇਵਾ ਵੀ ਸ਼ਾਨਦਾਰ ਆ।
ਹਾਂਜੀ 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 ਹਾਂਜੀ। ਹੂੰ
ਬੱਚਾ ਕੀ ਆ ਗਿਆ?
ਮਗਰ ਕੱਟਾ ਜੀ।
ਕੱਟਾ ਆ ਗਿਆ।
ਹਾਂਜੀ ਹਾਂਜੀ।
ਵੀਰ ਜੀ, ਮੁੱਲ ਇਹਦਾ?
ਮੁੱਲ ਬਿਲਕੁਲ ਲੈਣ ਦੇਣ ਵਾਲਾ ਹੀ ਕਰਨਾ, ਜਿੰਨੇ ਕੁ ਪੈਸੇ ਲੈਣੇ ਹੀ।
ਹਾਂਜੀ,
ਮੁੱਲ ਭਾਵੇਂ ਇੱਕ ਪੰਜ ਲੱਖ ਕਰ ਲਈਏ, ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ ਜਾਣ ਦਿਓ, ਜਾਇਜ਼ ਆ।
ਹਾਂਜੀ, ਨਹੀਂ ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਮਾਂ ਤਾਂ ਨਾ ਬਾਨਵੇਂ ਹਜ਼ਾਰ ਦੀ।
ਕੱਟੀ ਪਹਿਲਾਂ ਨਹੀਂ ਦਸ ਕਿਲੋ ਦੁੱਧ ਭਰ ਜਾਏਗੀ ਜਿੱਦਾਂ ਦੀ ਕੱਟੀ, ਦੋ ਦੰਦ ਕੱਟੀ, ਕੋਈ ਸੱਤ ਅੱਠ ਕਿਲੋ ਬੋਲਾ ਹੀ ਹੋਏਗਾ ਕੱਲ ਦੀ ਕੱਟੀ ਥੱਲੇ ਸੂਈ ਨੂੰ।
ਕਿਆ ਬਾਤ ਹੈ। ਅੱਛਾ ਜੀ, ਠੀਕ ਹੈ ਜੀ।
ਬਿਲਕੁਲ ਜਾਇਜ਼ ਕੀਮਤ ਕੀਤੀ ਹੈ, ਜਿੰਨੇ ਕੁ ਲੈਣੀ ਹੈ।
ਕਿੰਨੇ ਦੀ ਹੋ ਗਈ ਪੱਕੀ?
ਬਾਨਵੇਂ ਦੀ ਦੇ ਦਾਂਗੇ, ਕਰ ਦਾਂਗੇ ਛੋਟ ਟੱਪਾ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਏਗਾ ਨਾ, ਮਾਨਦਾਨ ਫੁੱਲ ਸਾਈਜ਼ ਹੋਏਗਾ, ਕੱਟੀ ਵੱਡੀ ਹੋਏਗੀ।
ਬਾਨਵੇਂ ਦੀ। ਛੋੜ ਛੱਪਾ, ਕੋਈ ਫੋਨ ਲਾਵੇ ਮੋੜਨਾ ਨਹੀਂ। ਤਾਂ ਵੇਖੋ ਵੀਰਿਓ, ਕੱਦ ਕਾਠ ਵਾਲੀ ਝੋਟੀ ਆ, ਦੋ ਦੰਦ ਆ, ਕੋਈ ਇੱਕ ਪੰਦਰਾਂ ਦਸ ਵਾਲਾ ਨਹੀਂ ਜੋ ਵੀਰਿਓ ਮੁੱਲ ਹੈਗਾ। ਟਾਈਮ ਸਿਰ ਚੁੱਕ ਲਓ, ਰੇਟ ਵੀਰ ਦੇ ਜਾਇਜ਼ ਆ, ਐ ਥੱਬੇ ਥੁੱਬੇ ਝੋਟੀ ਨੇ ਲਾਏ ਆ, ਤਾਂ ਰੇਟ ਵੀਰ ਦਾ ਜਾਇਜ਼ ਆ। ਬਾਕੀ ਤੁਸੀਂ ਫੋਨ ਲਾ ਲਿਓ, ਮਾਂ ਤੁਹਾਨੂੰ ਹੋ ਜਾਣਗੇ ਬਾਨਵੇਂ ਚੋਂ ਮਾਂ ਤੁਹਾਨੂੰ ਵੀਰ ਕਰ ਦੂ। ਠੀਕ ਆ ਜੀ,
ਕੱਟੀਆਂ ਦੋਵੇਂ ਬੜੀਆਂ ਚੰਗੀਆਂ ਰਹੇਗਾ, ਬਹੁਤ ਚੰਗੀਆਂ ਝੋਟੀਆਂ ਦੋਵੇਂ।
ਬਿਲਕੁਲ। ਜੇ ਕੋਈ ਜੋੜਾ ਹੀ ਪਾਲੂਗਾ ਮਾਂ ਤੁਹਾਨੂੰ ਹੋਰ ਹੋ ਜੂ ਵੀਰਿਓ। ਹਾਂਜੀ, ਤੀਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ। ਤੀਜਾ ਸੂਆ ਮਹੀਂ ਸੂਣੀ ਆ, ਤੇਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ, ਐਰ ਕਾ ਦੁੱਧ ਮਹੀਂ ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਭਰ ਜਾਏਗੀ।
ਹਾਂਜੀ, ਤੇਰਾਂ ਕਿਲੋ ਬਾਰਡਰ ਏਰੀਏ ਦੀ ਆ ਗਈ ਵੀਰ ਜੀ।
ਨੀਲੀ ਰਾਵੀ ਦੀ ਹੈ, ਵੇਖੋ ਅੱਖਾਂ ਵੀ ਪਿਓਰ ਹੈ, ਮੈਂ ਨਹੀਂ ਵੇਖੋ ਵੇਖੋ।
ਮੈਂ ਮਾਨ ਕੀ ਆਖਾਂ, ਨੀਲੀ ਰਾਵੀ ਚ ਬਾਰਡਰ ਏਰੀਏ ਦੀ ਵੀਰੇ ਲਿਆਂਦੀ ਹਨਾ।
ਹਾਂਜੀ ਹਾਂਜੀ।
ਤਾਂ ਬੇਲ ਵੀ ਬੜੀ ਲੰਮੀ ਆ, ਬਹੁਤ ਕੱਦ ਕਾਠ ਵਾਲੀ ਵੀਰਿਓ।
ਮੈਂ ਬਹੁਤ ਚੰਗੀ,
ਤਾਂ ਲੇਵੇ ਦੀ ਗੱਲ ਕਰੀਏ ਤਾਂ ਐ ਗਿੱਠ ਗਿੱਠ ਤੇ ਥਣ ਆ। ਕਿੰਨਾ ਕੁ ਰਿਕਾਰਡ ਦੱਸ ਦੇ ਵੀਰ ਦੁੱਧ ਦਾ ਇਹਦਾ?
ਦੁੱਧ ਖੁੱਲਾ ਡੁੱਲਾ ਮੈਂ ਤੇਰਾਂ ਚੌਦਾਂ ਤੇਰਾਂ ਉਹ ਚੌਦਾਂ ਕਿਲੋ ਤੇਰਾਂ ਕਿਲੋ ਨਹੀਂ ਚੋਇਆ, ਪਰ ਤੇਰਾਂ ਚੌਦਾਂ ਕਿਲੋ ਫੇਰ ਦੁੱਧ ਮੈਂ ਦੁੱਧ ਭਰ ਜਾਏਗੀ। ਚਮੜੀ ਚੁਮੜੀ ਬਹੁਤ ਚੰਗੀ ਮੈਂ, ਨਸਲ ਜਾਤ ਦੀ ਮਹੀਂ ਹੈ, ਕੋਈ ਉਹੋ ਜਿਹੀ ਨਹੀਂ ਹੈਗੀ।
ਬਿਲਕੁਲ, ਬਹੁਤ ਪਤਲੀ ਲੂਈ ਆ ਗਈ ਹਨਾ, ਐ ਆਪਣੇ ਏਰੀਏ ਦੀ ਆ ਗਈ, ਬਾਰਡਰ ਏਰੀਏ ਦੀ।
ਹਾਂਜੀ, ਸਿੰਗ ਚੰਗਾ, ਕੱਦ ਵੇਖੋ ਵੱਡਾ।
ਤਾਂ ਵੀਰੇ ਚੰਗੇ ਰਿਕਾਰਡ ਵਾਲੀ ਆ, ਐ ਨਾਣਾ ਨੂਣਾ ਪਿੰਡੇ ਤੇ ਚੈੱਕ ਕਰੋ। ਕਿਆ ਬਾਤ ਹੈ, ਨੀਲੀ ਰਾਵੀ ਚ ਆ ਗਈ ਵੀਰੇ। ਤਾਂ ਲੇਵਾ ਹਜੇ ਕਿੰਨਾ ਟਾਈਮ ਲੈ ਜੂ ਵੀਰੇ?
ਤਿਆਰ ਹੀ ਅੱਜ ਸੂਬੇ ਭਲਕੇ ਸੂਬੇ ਮਈਆਂ ਸਾਰੀਆਂ ਤਿਆਰ ਹੀ ਹੈ। ਵੇਖੋ ਆ ਵੀ ਝੋਟੀ ਤਿਆਰ ਆ, ਤਿਆਰ ਹੀ, ਕੱਚੀ ਮਹੀਂ ਕੋਈ ਨਹੀਂ, ਬਿਲਕੁਲ ਤਿਆਰ ਹੀ ਹੈ।
ਤਿਆਰ ਹੀ ਆ ਹਨਾ, ਬਿਲਕੁਲ। ਤਾਂ ਵੱਡੀ ਮੈਂ ਵੀਰੇ ਚੰਗੇ ਰਿਕਾਰਡ ਵਾਲੀ ਆ ਇਹ ਤਾਂ ਫਿਰ ਹਨਾ ਫੁੱਲ।
ਹਾਂਜੀ, ਫੁੱਲ ਸਾਈਜ਼ ਪੁੱਡਾ ਵੇਖੋ ਮਹੀਂ ਦਾ ਕਿੱਦਾਂ ਦਾ ਥਾਲੇ ਵਾ ਵੇਖੋ, ਪੁੱਡਾ ਵੇਖੋ ਮੈਂ ਕਿੱਥੇ ਆ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ?
ਤਾਂ ਕਿੰਨੇ ਦੀ ਹੋ ਜੂ?
ਮੁੱਲ ਕਰਨ ਨੂੰ ਇਹੋ ਜਿਹੀਆਂ ਮਈਆਂ ਦੇ ਇੱਕ ਵੀਹ ਦੀਆਂ ਵੇਚੀਆਂ, ਪੰਦਰਾਂ ਦੀਆਂ ਵੇਚੀਆਂ, ਇੱਕ ਪੰਜ ਦੀ ਦੇ ਦਈਏ,
ਬਿਲਕੁਲ, ਕੀ ਬਾਤ ਹੈ, ਜਾਣ ਦੋ
ਪੂਰੇ ਲੱਖ ਦੀ ਮਹੀਂ ਦੇ ਦਾਂਗੇ, ਕੋਈ ਮਾਨਤਾਨ ਕਰ ਦਾਂਗੇ।
ਹੋ। ਠੀਕ ਹੈ ਜੀ। ਤਾਂ ਵੇਖ ਲਓ ਵੀਰੋ, ਰੇਟ ਚੈੱਕ ਕਰ ਲਓ।
ਹਾਂਜੀ, ਨਸਲ ਜਾਤ ਦੀ ਮਹੀਂ ਕੋਈ ਉਹੋ ਜਿਹੀ ਮਹੀਂ ਨਹੀਂ ਹੈਗੀ।
ਤਾਂ ਸਿੰਗ ਦੀ ਕੁਆਲਿਟੀ
ਵੇਖੋ ਮੱਥਾ, ਅੱਖਾਂ, ਚੱਡੇ ਦੇ ਦਾਗ, ਲੱਤਾਂ, ਪੂਛ ਚੈੱਕ ਕਰਾ ਦਿਓ ਚੰਗੀ ਤਰ੍ਹਾਂ।
ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਮੈਂ ਦੀਆਂ।
ਮੈਂ ਬਹੁਤ
ਬਾਕੀ ਵੀਰੇ ਚੈੱਕ ਕਰ ਲਓ, ਗੇਟ ਗੇਟ ਤੇ ਥਣ ਆ ਗਿਆ। ਤਾਂ ਨੀਲੀ ਰਾਵੀ ਚਾਹ ਮਾਨ ਕੀ ਆਖਾ, ਚੰਗੇ ਰਿਕਾਰਡ ਵਾਲੀ ਆ। ਲੱਖ ਚੋਂ ਮਾਨਤਾਨ ਵੀਰ ਜੀ ਕਰ ਦਿਓ।
ਕਰ ਦਾਂਗੇ, ਕਰ ਦਾਂਗੇ। ਆ ਵੀ ਤੀਜਾ ਸੂਆ ਮਹੀਂ ਸੂਣੀ ਹੈ।
ਤੀਜਾ ਸੂਆ,
ਇਹ ਵੀ ਮਹੀਂ ਦੀ ਫੁੱਲ ਗਰੰਟੀ, ਬਾਰਾਂ ਤੇਰਾਂ ਕਿਲੋ ਖੁੱਲਾ ਖੁੱਲਾ ਡੁੱਲਾ ਦੁੱਧ ਭਰ ਜਾਏਗੀ। ਮੈਂ ਮੁੱਲ ਮੁੱਲ ਵੀ ਅਸੀਂ ਬਿਲਕੁਲ ਜਾਇਜ਼ ਕਰਨੇ।
ਐ ਗੋਲ ਅੱਖ ਦੀ ਆ ਗਈ, ਚੈੱਕ ਕਰੋ।
ਵੇਖੋ ਮੈਂ ਨਾ ਝਾਤੀ ਮਰਾਓ ਥਾਂ ਲੇਵਾ ਮੈਂ ਨਾ ਕਿੰਨਾ।
ਇੱਕ ਇਹ ਵੀ ਤਿਆਰ ਆ।
ਵੇਖੋ ਮੈਂ
ਕਿਆ ਬਾਤ। ਇਹਦਾ ਵੀਰੇ ਕਿੰਨਾ ਕੁ ਦੁੱਧ ਦਾ ਦੱਸ ਦੇ ਇਹਦਾ ਵੀ?
ਮਹੀਂ ਤੇਰਾਂ ਕਿਲੋ ਖੁੱਲਾ ਡੁੱਲਾ ਦੁੱਧ ਭਰ।
ਤੇਰਾਂ ਕਿਲੋ, ਫੁੱਲ ਕੱਦ ਵਜਨ ਵਾਲੀ ਇਹ ਵੀ, ਹਨਾ ਜੀ। ਵੇਖੋ ਵੀਰੇ, ਉਹ ਚੈੱਕ ਕਰ ਲਓ, ਇਹ ਵੀ ਬਹੁਤ ਵਜਨਦਾਰ ਫੁੱਲ ਆ। ਤਾਂ ਬਾਕੀ ਵੀਰੇ ਥੱਬੇ ਥੁੱਬੇ ਪੂਰੇ ਲਾਏ ਆ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਣਾ ਝੋਟੀਆਂ ਨੂੰ, ਕਿਉਂਕਿ ਕੱਦ ਕਾਠ ਵਾਲੀਆਂ ਨੇ,
ਇਹ ਮਹੀਂ ਇੱਕ ਦੋ ਦਿਨ ਅਜੇ ਕੱਢ, ਇੱਕ ਦੋ ਦਿਨ ਮਹੀਂ ਅਜੇ ਕੱਢ ਜੇਗੀ ਇਹ।
ਐਂ ਦੁੱਧ ਦੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ।
ਇਹ ਵੀ ਮੱਥਾ ਬੱਲਾ, ਅੱਖਾਂ ਬਿੱਲੀਆਂ ਮਹੀਂ ਦੇ।
ਬਿਲਕੁਲ। ਤੇ ਬਾਕੀ ਵਪਾਰੀ ਵੀਰ ਵੀਰ ਕੋਲੇ ਖੜਦੇ ਆ ਪਸ਼ੂ, ਕਿਉਂਕਿ ਵੀਰ ਉਹਨਾਂ ਨੂੰ ਪਰਖਿਆ ਪੁਰਾਣੇ ਸਮੇਂ ਤੋਂ ਕੰਮ ਆ। ਐਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਮਈਆਂ ਵੀਰਿਓ। ਐ ਲੇਵੇ ਲੂਵੇ ਥਣ ਤੁਹਾਨੂੰ ਚੰਗੇ ਲੱਗੇ ਆ।
ਮੈਂ ਬਹੁਤ ਚੰਗੀ ਹੈ, ਬਹੁਤ ਹੀ ਚੰਗੀ।
ਠੀਕ ਵੀਰੇ, ਸੂੰਦੇ ਸੰਦੇ ਤੱਕ ਹੋਰ ਕਾਫੀ ਬਣ ਜੂ।
ਮੈਂ ਬਣ ਜਾਣੀ ਦੋ ਚਾਰ ਦਿਨ ਮਹੀਂ ਨੇ ਕੱਢ ਜਾਣੇ ਇਹਨੇ।
ਬਿਲਕੁਲ, ਐ ਲਾਊਗੇ ਹੋਰ ਥੱਬੇ, ਹਨਾ ਜੀ।
ਹਾਂਜੀ ਹਾਂਜੀ, ਅਜੇ ਮਹੀਂ ਨੇ ਕੱਢ ਜਾਣੇ ਇੱਕ ਦੋ। ਚੁਆਈ ਚੁਈ ਬੜੀ ਚੰਗੀ ਮੈਂ ਦੀ, ਅਜੇ ਮਹੀਂ ਨੇ ਇੱਕ ਦੋ ਦਿਨ ਕੱਢ ਜਾਣੇ।
ਬਿਲਕੁਲ, ਤਾਂ ਦੁੱਧ ਵੀ ਚੰਗਾ ਭਰ ਜੂ, ਹਨਾ ਜੀ।
ਬਾਕੀ ਕੱਦ ਵਜਨ ਫੁੱਲ ਹੈ।
ਐ ਡੱਬ ਡੁੱਬ ਆ ਗਏ ਬਹਾਨੇ ਦੇ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਆਪਾਂ ਮੱਥਾ ਸਾਰਾ ਚੈੱਕ ਕਰਾ ਦੋ ਚੰਗੀ ਹੂੰ।
ਥਣ ਵੀ ਐ ਗੇਟ ਗੇਟ ਤੇ ਆ ਗਿਆ। ਕਿਆ ਬਾਤ ਆ। ਤਾਂ ਮੁੱਲ ਵੀਰ ਜੀ?
ਮੁੱਲ ਬਿਲਕੁਲ ਲੈਣ ਦੇਣ ਵਾਲਾ ਹੀ ਕਰਨਾ ਹੈ, ਜਿਹੜੀ ਵੇਖਦੀ ਆ।
ਹਾਂਜੀ ਹਾਂਜੀ,
ਮਈਆਂ ਇਹੋ ਜਿਹੀ ਪਹਿਲਾਂ ਇੱਕ ਪੰਜ ਲੱਖ ਦੀਆਂ ਵੀ ਵੇਚੀਆਂ ਮੈਂ, ਹੁਣ ਮੈਂ ਦੇ ਦਈਏ ਪਚਾਨਵੇਂ ਦੀ।
ਬਿਲਕੁਲ। ਪਚਾਨਵੇਂ ਦੀ,
ਹਾਂਜੀ, ਪੰਜ ਛੋੜ ਨੱਬੇ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਕਿਆ ਬਾਤ ਹੈ। ਨੱਬੇ ਜੋ ਮਾਨਤਾ ਨਾ, ਅਠਾਸੀ ਹਜ਼ਾਰ ਦੀ।
ਵੇਖੋ ਮੈਂ ਗੱਡੀ ਚੰਗੀ
ਤਾਂ ਵੇਖੋ ਵੀਰਿਓ, ਚੈੱਕ ਕਰ ਲਓ, ਤਾਂ ਰੇਟ ਚੈੱਕ ਕਰ ਲਿਓ।
ਬਿਲਕੁਲ। ਇੰਨੇ ਦੀ ਮੈਂ ਭਾਵੇਂ ਸੌ ਚੈਨਲਾਂ ਤੇ ਵੀਡੀਓ ਪੈਂਦੀ ਐ ਇਹੋ ਜਿਹੀ ਮਹੀਂ ਦੀ, ਕੋਈ ਅਠਾਸੀ ਹਜ਼ਾਰ ਦੀ ਕੋਈ ਮਹੀਂ ਚ ਐਬ ਨਹੀਂ, ਇੱਕ ਰੁਪਈਏ ਦਾ ਵੀ ਗਰੰਟੀ ਫੁੱਲ ਹੋਏਗੀ ਆਪਣੀ ਦੰਦਾਂ ਤੇ ਚੰਗੀ ਮਹੀਂ ਐ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਕੁੜੀ ਥਣ ਦੀ ਕੁਆਲਿਟੀ ਚੈੱਕ ਕਰਾ ਦਿਓ, ਵੇਖੋ ਥਣ ਕਿੱਦਾਂ ਠੰਡੀ ਧੀਰੀ, ਇਹ ਨਹੀਂ ਕੋਈ ਉਹੋ ਜਿਹੀ ਮਹੀਂ ਹੈ ਕੋਈ, ਮੈਂ ਬਹੁਤ ਚੰਗੀ ਆ।
ਨਸਲ ਆ, ਹਨਾ ਜੀ। ਤਾਂ ਵੇਖੋ ਵੀਰੋ, ਚੈੱਕ ਕਰ ਲਓ, ਰੇਟ ਚੈੱਕ ਕਰ ਲਓ ਵੀਰ ਦਾ। ਬਾਕੀ ਨਿੱਕੀਆਂ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀਆਂ ਨੇ। ਤਾਂ ਸਿੰਗ ਸੁੰਗ ਦੀਆਂ ਕੁਆਲਟੀਆਂ ਚੰਗੀਆਂ ਲੱਗੀਆਂ, ਤੁਸੀਂ ਇੱਥੇ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਣੀਆਂ, ਕਿਉਂਕਿ ਰੇਟ ਵੀਰ ਦੇ ਬਿਲਕੁਲ ਜਾਇਜ਼ ਆ ਜੀ। ਬਾਕੀ ਛੋਟ ਛਾਟ ਕਰ ਦੂ ਵੀ ਅਠਾਸੀ ਚੋਂ।
ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ, ਹੋ ਜਾਏਗਾ ਕੋਈ ਗੱਲ।
ਠੀਕ ਆ। ਹਾਂਜੀ ਵੀਰੇ, ਅਗਲੇ ਬੰਨੇ ਹੋਰ ਆ ਗਈ ਵੱਡੀ ਮੈਂ।
ਆ ਝੋਟੀ ਦੂਜਾ ਸੂਆ, ਇਹ ਕੱਲ ਦੁਪਹਿਰਾਂ ਦੀ ਸੂਈ ਹੈ, ਅੱਜ ਹੀ ਆਈ ਹੈ।
ਹਾਂਜੀ, ਕੱਲ ਦੁਪਹਿਰਾਂ ਦੀ
ਬੋਲਿਓ ਸਾਫ਼ ਹੈ ਬਿਲਕੁਲ, ਇੱਕ ਬੂੰਦ ਵੀ ਨਹੀਂ ਬੌਲੀ ਦੀ ਥੱਲੇ ਛੱਡੀ, ਬਿਲਕੁਲ ਬੋਲਿਓ ਸਾਫ਼ ਕਰਕੇ ਅੱਜ ਹੀ ਲੈ।
ਬਿਲਕੁਲ ਸਾਫ਼ ਕਰਤੀ, ਹੈ ਨਾ।
ਹਾਂਜੀ, ਅੱਜ ਹੀ ਸਵੇਰੇ ਚਵਾ ਕੇ ਆਈ।
ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰਿਓ, ਲੰਮੀ ਬੇਲ ਆ ਵੀ, ਤਾਂ ਬਾਕੀ ਵੀਰੇ ਤੁਸੀਂ ਕੱਦ ਕਾਠ ਵੀ ਚੈੱਕ ਕਰ ਲਓ, ਐ ਫੁੱਲ ਕੱਦ ਕਾਠ ਦੀ ਤੇ ਕੋਈ ਥਣਾ 'ਚ ਨਹੀਂ ਆਈ, ਚੈੱਕ ਕਰ ਲਓ, ਐ ਬਿਲਕੁਲ ਸਾਫ਼ ਕੀਤੀ ਆ ਬੋਲੇ ਤੋਂ। ਵੀਰ ਕਹਿੰਦਾ ਇਹ ਕਿੰਨਾ ਕੁ ਦੁੱਧ ਭਰ ਜੂਗੇ? ਮੈਂ
ਇਸ ਟਾਈਮ ਕੋਈ ਅੱਠ ਕਿਲੋ ਦੇ ਗੜਗੜ ਬੋਲਾ ਹੋਏਗਾ ਹੀ, ਸਾਫ ਸੂਫ ਕਰਤੀ ਸਵੇਰੇ ਲਈ ਜਾ ਕੇ, ਮਤਲਬ ਕਿ ਸਵੇਰੇ ਦਸ ਵਜੇ ਚੋਤੀ ਦੋ ਕਿਲੋ ਦੁੱਧ ਕੱਢਿਆ ਸੀ ਉਦੋਂ।
ਅੱਠ ਕਿਲੋ। ਬੱਚਾ ਕੀ ਆ ਗਿਆ ਇਹਦਾ ਵੀਰ ਜੀ?
ਮਗਰ ਕੱਟਾ ਜੋ।
ਕੱਟਾ ਗਿਆ ਸੀ।
ਹਾਂ, ਝੋਟੀ ਬਹੁਤ ਚੰਗੀ ਹੈ।
ਠੀਕ ਹੈ, ਪਤਲਾ ਚੰਮ ਆ ਗਿਆ ਹਨਾ,
ਹੂੰ
ਐ ਸਿੰਗਲ ਹੱਡੀ ਆ। ਤਾਂ ਬਾਕੀ ਵੀਰੇ ਤਾਜੀ ਸੂਈ ਅਜੇ
ਅਜੇ ਤਾਜੀ ਬਿਲਕੁਲ, ਬੋਲ ਨਾ ਖਾਲੀ, ਇੱਕ ਬੂੰਦ ਵੀ ਨਹੀਂ ਛੱਡੀ।
ਵੀਰੇ, ਇਹ ਤਾਂ ਕਦੋਂ ਬਣੂਗੀ ਯਾਨੀ ਕਿ ਹੁਣ ਤਾਂ ਕਿਦਾਂ ਚੋਈ ਆ ਤਾਂ ਬਣੀ ਬੁਣੀ ਤਾਂ ਕਾਫੀ ਬਣ ਜਾਂਦੀ ਹੋਣੀ।
ਮੈਂ ਨਾ ਅਜੇ ਬਣੇਗੀ ਬਿਲਕੁਲ। ਆ ਵੇਖੋ, ਇੱਧਰ ਵੇਖੋ, ਕੱਲ ਦੀ ਸੂਈ ਬਿਲਕੁਲ ਅਜੇ ਅਜੇ ਲੱਪੇ ਜਿਹਾ ਮੈਂ।
ਹਾਏ ਤਾਜੀ ਆ ਬਿਲਕੁਲ, ਕੱਲ ਦੀ ਸੂਈ ਆ ਗਈ ਹਨਾ, ਹੈ ਵੀ ਵੱਡੀ ਆ। ਤੇ ਮੁੱਲ ਇਹਦਾ ਵੀਰ ਜੀ
ਮੁੱਲ ਕਰ ਮੁੱਲ ਝੋਟੀ ਦਾ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਇੱਕ ਵੀਹ, ਇੱਕ ਪੰਦਰਾਂ ਨਹੀਂ, ਇੱਕ ਪੰਜ ਦੀ ਦੇ ਦਈਏ।
ਇਹ ਚੋਂ ਮਾਨਤਾਨ ਕਰ ਦਿਓ
ਪੰਜ ਹਜ਼ਾਰ ਰੁਪਏ ਛੋੜਾ, ਲੱਖ ਦੀ ਦੇ ਦਾਂਗੇ ਝੋਟੀ, ਲੱਖ ਚੋਂ ਬਾਕੀ ਮਾਨਤਾਨ ਹੋ ਜਾਏਗਾ, ਕੋਈ ਵੀਰ ਭਰਾ ਫੋਨ ਲਾਏਗਾ।
ਲੱਖ ਦੀ।
ਵੱਡੀ ਹੋਏਗੀ, ਫੁੱਲ ਸਾਈਜ਼ ਹੋਣਗੀਆਂ ਮਗਰ, ਕੋਈ ਨਹੀਂ ਛੋਟੀ ਹੋਏਗੀ ਇਹ 'ਚ ਕੋਈ ਗੱਲ ਨਹੀਂ।
ਕੋਈ ਫੋਨ ਲਾਵੇ, ਵੱਡੀ ਆ ਜੀ। ਮੈਂ ਨਾ ਵੀਰੇ ਤੁਸੀਂ ਦੂਰੋਂ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ, ਚੰਗੀਆਂ ਝੋਟੀਆਂ ਨੇ। ਬਾਕੀ ਰੇਟ ਜਾਇਜ਼ ਆ ਤਾਂ ਜਾਇਜ਼ ਆ ਵੀਰੇ, ਕਿਹੜਾ ਜਾਇਜ਼ ਆ ਜਾਇਜ਼ ਹੀ ਕਹਿਣਾ, ਕੋਈ ਇੱਕ ਵੀਹ ਇੱਕ ਪੰਜੀ ਵਾਲੇ ਕੰਮ ਨਹੀਂ ਹੈਗੇ, ਚੰਗੀਆਂ ਝੋਟੀਆਂ ਨੇ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਂਦੇ। ਨੀਲੀ ਰਾਵੀ ਦੀਆਂ ਮਾਨਕੀ ਮੂਣਕੀ ਅੱਖ ਲੱਗੀ ਆ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਇੱਕ ਰਹਿ ਗਈ ਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਇੱਕ ਹੋਰ ਹੈਗੀ ਹੈ
ਬਾਕੀ ਵੀਰੇ ਇੱਕ ਝੋਟੀ ਹੋਰ ਆ, ਉਹ ਵੀ ਵਿਖਾਲਦੇ ਆ।
ਫੁੱਲ ਸਾਈਜ਼ ਵੱਡੀ ਮਹੀਂ, ਤੀਜਾ ਸੂਆ, ਇਸ ਟਾਈਮ ਕੋਈ ਤੇਰਾਂ ਦੇ ਕਿਲੋ ਦੇ ਏੜ ਗੇੜ ਦੁੱਧ ਹੋਏਗਾ।
ਕਿਆ ਬਾਤ ਹੈ, ਕਿੱਥੋਂ ਲਿਆਂਦੇ ਵੀਰ ਬੰਬੂ ਗਾੜ ਕੱਢ ਕੱਢ? ਚੰਗੀ ਧੜੱਲੇਦਾਰ ਆ, ਤੇਰਾਂ ਕਿਲੋ।
ਤੇਰਾਂ ਕਿਲੋ ਬਿਲਕੁਲ, ਤੇਰਾਂ ਕਿਲੋ ਜਿਹੜਾ ਮੌਕੇ ਤੇ ਦੁੱਧ ਤਿਆਰ ਹੈ, ਮਗਰ ਕੱਟਾ ਜੋ।
ਠੀਕ ਆ ਜੀ। ਬੱਚਾ ਵੀਰ ਜੀ ਕੱਟਾ ਆ ਗਿਆ।
ਹਾਂਜੀ,
ਵੇਖੋ ਵੀਰਿਓ, ਐ ਫੁੱਲ ਕੱਦ ਕਾਠ ਵੱਡੀਆਂ ਨੇ, ਕੋਈ ਐਵੇਂ ਨਿੱਕੀਆਂ ਨਿੱਕੀਆਂ ਜੀ ਨੇ ਮੰਨ ਕੇ ਚੱਲ ਜਿਓ। ਤੁਸੀਂ ਇੱਥੇ ਆਓਗੇ ਤਾਂ ਤੁਸੀਂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਫੋਨ ਦੇ ਵਿੱਚ ਭਾਵੇਂ ਕੈਮਰੇ 'ਚ ਛੋਟੀਆਂ ਦੇਖਦੀਆਂ ਹੋਣ, ਪਰ ਫੁੱਲ ਕੱਦ ਕਾਠ ਵਾਲੀਆਂ ਨੇ ਤੇ ਵੱਡੇ ਪੱਲੇ 'ਚ ਨੇ, ਤੇ ਥਣ ਗੇਠ ਗੇਠ ਤੇ ਲੱਗੇ ਨੇ।
ਅਜੇ ਮੈਂ ਥੱਲੇ ਤੇਰਾਂ ਕਿਲੋ ਦੁੱਧ ਹੈ, ਮੈਂ ਪੰਦਰਾਂ ਕਿਲੋ ਖੁੱਲਾ ਡੁੱਲਾ ਦੁੱਧ ਚਵਾ ਜਾਏਗੀ।
ਠੀਕ ਹੈ ਜੀ।
ਦੋਵੇਂ ਟਾਈਮ ਹੈ ਕੋਈ ਆਪਣਾ।
ਬਾਕੀ ਵੀਰੇ ਸੱਚਾਈ ਆ, ਕੋਈ ਐ ਨਹੀਂ ਆ ਵੀ ਪੱਟਨੇ ਆਈਆਂ ਥਣਾ ਚ ਆਕੜੀਆਂ।
ਇਹ ਮਹੀਂ ਸਵੇਰ ਦੀ ਸਾਢੇ ਛੇ ਵਜੇ ਦੀ ਚਵਾਈ, ਇਹ ਨਹੀਂ ਕੋਈ ਗੱਲ ਹੈਗੀ, ਇਹੋ ਮਹੀਂ ਆ।
ਸਾਢੇ ਛੇ ਦੀ ਵਪਾਰੀ ਵੀਰ ਵੀਰੇ ਖੜਦੇ ਤੁਹਾਡੇ ਕੋਲ, ਕਿਉਂਕਿ ਯਕੀਨ ਤੇ ਖੜਦੇ ਹਨਾ। ਤੇ ਜੇ ਥੱਲਿਓਂ ਪੂਰੇ ਐ ਤੰਬੂ ਤਾਣੇ ਹੁੰਦਾ, ਭਾਵੇਂ ਤੁਸੀਂ ਤਿੰਨ ਲੱਖ ਮੰਗੀ ਜਾਓ, ਕਿੱਡੀ ਮੈਂ ਆ।
ਬਿਲਕੁਲ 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 ਜਾਇਜ਼। ਇਹ ਸਾਢੇ ਛੇ ਵਜੇ ਦੀ ਚਵਾਈ ਆ, ਬਾਕੀ ਮਾਲ ਅੱਜ ਹੀ ਆਇਆ ਸਾਰਾ ਹੀ, ਇਹੋ ਮਹੀਂ ਕੱਲ੍ਹ ਦੀ ਆਈ ਹੈ।
ਬਿਲਕੁਲ ਸੱਚਾਈ ਆ ਨਾ, ਜੋ ਦੁੱਧ ਹੁੰਦਾ ਤੁਹਾਡਾ ਉਹੀ ਤੁਸੀਂ ਦੱਸਦੇ ਹਨਾ। ਤਾਂ ਤਾਂ ਹੀ ਵੀਰੇ ਲੰਮੇ ਸਮੇਂ ਤੋਂ ਤੁਹਾਡਾ ਕੰਮ ਆ।
ਹਾਂਜੀ ਹਾਂਜੀ ਹਾਂਜੀ
ਤਾਂ ਹੁਣ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੀਰ?
ਹਾਂਜੀ ਹਾਂਜੀ। ਮੁੱਲ ਭਾਵੇਂ ਇੱਕ ਲੱਖ ਪੰਜ ਕਰ ਲਈਏ, ਦਸ ਕਰ ਲਈਏ, ਅਠਾਨਵੇਂ ਹਜ਼ਾਰ ਦੀ ਮਹੀਂ ਦੇ ਦਾਂਗੇ, ਅਠਾਨਵੇਂ ਦੀ ਦੇ ਕੋਈ ਗੱਲ ਨਹੀਂ, ਕਰ ਦਾਂਗੇ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ।
ਹਾਂਜੀ, ਅਠਾਨਵੇਂ ਦੀ। ਉਹ ਚੋਂ ਮਾਨਤਨ ਹੋਏ ਨਾ।
ਬਾਕੀ ਮਹੀਂ ਬਹੁਤ ਚੰਗੀ ਵੱਡੀ ਮਹੀਂ, ਦੁੱਧ ਪੰਦਰਾਂ ਕਿਲੋ ਖੁੱਲਾ ਡੁੱਲਾ ਮਹੀਂ ਭਰ ਜੇਗੀ।
ਬਹੁਤ ਚੰਗੀ ਆ ਜੀ, ਚੰਗੇ ਰਿਕਾਰਡ ਵਾਲੀ ਆ ਗਈ, ਤੇਰਾਂ ਕਿੱਲੋ।
ਤੇਰਾਂ ਕਿਲੋ ਹੁਣ ਮੌਕੇ ਤੇ ਦੁੱਧ ਤਿਆਰ ਹੈ ਮੈਂ ਥੱਲੇ। ਹਾਂਜੀ ਹਾਂਜੀ।
ਠੀਕ ਆ ਜੀ।
ਤਾਂ
ਬਾਕੀ ਕੋਈ ਵੀ ਜਿਹੜੀਆਂ ਸੂਈਆਂ ਆਪਣੀਆਂ ਤਸੱਲੀ ਕਰਕੇ ਚਵਾ ਕੇ ਖੜੇ, ਆਨਲਾਈਨ ਭੇਜਾਂਗੇ, ਉਹਦੀ ਫੁੱਲ ਗਰੰਟੀ ਹੋਏਗੀ ਮਈਆਂ ਦੀ, ਥਣਾਂ ਦੀ ਪਿੱਛੇ ਦੀ ਗਰੰਟੀ ਹੋਏਗੀ।
ਬਿਲਕੁਲ। ਹਾਂਜੀ, ਠੀਕ ਆ ਜੀ।
ਬਾਕੀ ਮਈਆਂ ਬਹੁਤ ਚੰਗੀਆਂ, ਜਿਹੜਾ ਵੀ ਮਰਜ਼ੀ ਆਣ ਕੇ ਤਸੱਲੀ ਕਰਕੇ ਖੜੇ ਆਣ ਕੇ।
ਚੰਗੀਆਂ ਨੇ ਵੀਰੇ।
ਤੇ ਰੇਟ ਬਿਲਕੁਲ ਨਹੀਂ ਵੀਰੇ ਲੈਣ ਦੇਣਾ, ਜਾਇਜ਼ ਜਾਂ ਨਿੱਕੇ ਨਿੱਕੇ ਪਾਏ ਆ।
ਬਿਲਕੁਲ ਜੀ। ਨਿੱਕੇ ਨਿੱਕੇ ਰੇਟ ਆ ਗਏ।
ਬਾਕੀ ਜਿਹੜਾ ਮੁੱਲ ਪਾਇਆ ਕੋਈ ਗੱਲ ਨਹੀਂ, ਥੋੜਾ ਬਹੁਤਾ ਕਿਤੇ ਮਾਨਤਾਨ ਵੀ ਹੋ ਜਾਏਗਾ ਜੀ, ਮੋੜਨਾ ਨਹੀਂ ਕਿਸੇ ਨੂੰ, ਬਾਕੀ ਆਪਣੀ ਤਸੱਲੀ ਕਰਕੇ ਖੜੇ ਆਣ ਕੇ।
ਕੋਈ ਫੋਨ ਲਾਵੇ ਮੋੜਨਾ ਨਹੀਂ। ਠੀਕ ਆ ਜੀ। ਹਾਂਜੀ, ਆਪਣਾ ਪਿੰਡ ਦੱਸ ਦਿਓ ਵੀਰੇ ਫਿਰ।
ਹਾਂਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।